Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਬਾਤਾਂ ਦੇਸ ਪੰਜਾਬ ਦੀਆਂ, ਲੋਕ ਕਹਾਣੀ ਹੈ ਕਾਠ ਦਾ ਘੋੜਾ। ਇਹ ਵੈਸੇ ਬਾਤਾਂ ਹੀ ਨੇ, ਕਹਾਣੀ ਤਾਂ ਬਾਅਦ ਚ ਕਹਿਣ ਲੱਗ ਪਏ। ਤੇ ਕਾਠ ਦਾ ਘੋੜਾ ਕਹਾਣੀ ਤੁਹਾਡੀ ਪੇਸ਼ੇ ਨਜ਼ਰ ਹੈ। ਇਸ ਦਾ ਕੋਈ ਲਿਖਤਮ ਨਹੀਂ ਹੈ ਕਿਉਂਕਿ ਸੀਨਾ ਬਸੀਨਾ ਇਹ ਚੱਲੀਆਂ ਹੁੰਦੀਆਂ ਨੇ। ਫੋਕਲੋਰ ਦਾ ਸਾਡੇ ਸੱਭਿਆਚਾਰ ਦਾ ਹਿੱਸਾ ਨੇ। ਇਹਦੇ 'ਚ ਕੋਈ ਨਾ ਕੋਈ ਸਿੱਖਿਆ ਦਿੱਤੀ ਜਾਂਦੀ ਹੈ, ਦਿਲਚਸਪੀ ਪੈਦਾ ਕੀਤੀ ਜਾਂਦੀ ਹੈ। ਨਾਨੀਆਂ ਦਾਦੀਆਂ ਸੁਣਾਉਂਦੀਆਂ ਹੁੰਦੀਆਂ ਸੀ ਬਾਤ ਬਾਤਾਂ ਦੇਸ ਪੰਜਾਬ ਦੀਆਂ। ਕਾਠ ਦਾ ਘੋੜਾ। ਇੱਕ ਸੀ ਰਾਜਾ ਤੇ ਉਸ ਦੀਆਂ ਦੋ ਰਾਣੀਆਂ ਸਨ। ਦੋਵੇਂ ਇੱਕ ਦੂਸਰੀ ਤੋਂ ਵੱਧ ਚੜ੍ਹਨ ਦੀਆਂ। ਵੱਡੀ ਰਾਣੀ ਦੇ ਘਰ ਕੋਈ ਔਲਾਦ ਨਹੀਂ ਸੀ, ਪਰ ਛੋਟੀ ਰਾਣੀ ਗਰਭਵਤੀ ਸੀ, ਉਹਦੇ ਪੈਰ ਭਾਰੀ ਸੀ। ਵੱਡੀ ਰਾਣੀ ਜਿੰਨੀ ਚਲਾਕ ਚਾਤਰ ਸੀ ਤੇ ਛੋਟੀ ਓਨੀ ਹੀ ਸਿੱਧੜ ਸਾਦੀ ਮੁਰਾਦੀ। ਪਹਿਲਾਂ ਰਾਜਾ ਦੋਹਾਂ ਨੂੰ ਇੱਕੋ ਜਿਹਾ ਪਿਆਰ ਕਰਦਾ ਸੀ ਤੇ ਨਿੱਕੀ ਤੋਂ ਔਲਾਦ ਦੀ ਆਸ ਹੋਣ ਕਰਕੇ ਉਸ ਦਾ ਉਸ ਨਾਲ ਜ਼ਿਆਦਾ ਮੁਹੱਬਤ ਹੋਣ ਲੱਗੀ। ਵੱਡੀ ਰਾਣੀ ਤੋਂ ਇਹ ਗੱਲ ਜਰੀ ਨਾ ਗਈ ਤੇ ਉਹ ਅੰਦਰ ਅੰਦਰੀ ਕੋਈ ਅਜਿਹੀ ਉਸਨੇ ਸਬੀਲ ਬਣਾਈ, ਸੋਚਣ ਲੱਗੀ। ਹੁਣ ਸਬੀਲ ਲਫ਼ਜ਼ ਬੜਾ ਪੁਰਾਣਾ ਆ। ਉਸਨੇ ਅਜਿਹੀ ਕੋਈ ਸਬੀਲ ਸੋਚਣ ਲੱਗੀ ਜਿਸ ਨਾਲ ਛੋਟੀ ਰਾਣੀ ਰਾਜੇ ਦੀ ਨਜ਼ਰ 'ਚ ਡਿੱਗ ਜਾਏ। ਇੱਕ ਦਿਨ ਰਾਜਾ ਸ਼ਿਕਾਰ ਖੇਡਣ ਗਿਆ ਤਾਂ ਨਿੱਕੀ ਰਾਣੀ ਨੇ ਤਰਲੇ ਨਾਲ ਆਖਿਆ, ਤੁਸੀਂ ਸ਼ਿਕਾਰ ਉੱਤੇ ਗਏ ਤਾਂ ਕਈ ਦਿਨ ਵਾਪਸ ਨਹੀਂ ਬੌੜਦੇ। ਮੇਰੇ ਪਹਿਲਾ ਬੱਚਾ ਹੋਣ ਵਾਲਾ, ਮੈਨੂੰ ਡਰ ਲੱਗਦਾ ਰਹਿੰਦਾ, ਤੁਸੀਂ ਬੱਚਾ ਜੰਮਣ ਤੋਂ ਬਾਅਦ ਹੀ ਸ਼ਿਕਾਰ ਤੇ ਜਾਣਾ, ਮੈਨੂੰ ਇਕੱਲੀ ਨੂੰ ਡਰ ਆਉਂਦਾ। ਰਾਜਾ ਕਹਿਣ ਲੱਗਿਆ, ਤੂੰ ਘਬਰਾ ਨਾ, ਤੈਨੂੰ ਰੱਤੀ ਭਰ ਵੀ ਤਕਲੀਫ ਨਹੀਂ ਹੋਵੇਗੀ। ਜੇ ਤੈਨੂੰ ਤਕਲੀਫ ਹੋਈ ਤਾਂ ਤੂੰ ਮੈਨੂੰ ਇਸ਼ਾਰਾ ਕਰ ਦੇਵੀਂ, ਮੈਂ ਕਿਤੇ ਵੀ ਹੋਵਾਂਗਾ ਤਾਂ ਤੁਰੰਤ ਹਾਜ਼ਰ ਹੋ ਜਾਵਾਂਗਾ, ਫੌਰਨ ਹਾਜ਼ਰ ਹੋ ਜਾਵਾਂਗਾ। ਪਰ ਇਸ਼ਾਰਾ ਕਿਵੇਂ ਕਰਾਂ? ਰਾਜਾ ਕਹਿਣ ਲੱਗਿਆ, ਮੇਰੇ ਮਹਿਲਾਂ ਦੇ ਉੱਤੇ ਜੋ ਝੰਡਾ ਲੱਗਿਆ ਹੋਇਆ, ਤੂੰ ਉਸ ਦੀ ਰੱਸੀ ਹਿਲਾ ਦੇਵੀਂ ਤੇ ਖਬਰ ਮੇਰੇ ਤੱਕ ਪਹੁੰਚ ਜਾਏਗੀ। ਇਹ ਗੱਲ ਸਮਝਾ ਕੇ ਰਾਜਾ ਛੋਟੀ ਰਾਣੀ ਨੂੰ ਤਸੱਲੀ ਦੇ ਕੇ ਸ਼ਿਕਾਰ ਨੂੰ ਨਿਕਲ ਗਿਆ। ਤੇ ਜਦੋਂ ਰਾਜਾ ਛੋਟੀ ਰਾਣੀ ਨੂੰ ਝੰਡੇ ਦੀ ਰੱਸੀ ਹਿਲਾਉਣ ਦੀ ਗੱਲ ਸਮਝਾ ਰਿਹਾ ਸੀ ਤਾਂ ਵੱਡੀ ਰਾਣੀ ਨੇੜੇ ਖੜੀ ਚੁੱਪ ਚਪੀਤੀ ਸੁਣ ਰਹੀ ਸੀ। ਉਸਨੇ ਸੋਚਿਆ ਕਿ ਕਿਸੇ ਤਰ੍ਹਾਂ ਰਾਜੇ ਦਾ ਵਿਸ਼ਵਾਸ ਨਿੱਕੀ ਰਾਣੀ ਤੋਂ ਉੱਠ ਜਾਵੇ ਤਾਂ ਚੰਗਾ ਰਹੇਗਾ। ਸੋ ਉਹ ਸਾਰੀ ਰਾਤ ਕੋਈ ਤਰਕੀਬ ਬਣਾਉਂਦੀ ਰਹੀ। ਸਵੇਰੇ ਜਾਗੀ ਤਾਂ ਛੋਟੀ ਰਾਣੀ ਨੂੰ ਕਹਿਣ ਲੱਗੀ, ਮਰਦ ਮਾਣੂ ਇਤਬਾਰ ਦੇ ਯੋਗ ਨਹੀਂ ਹੁੰਦੇ। ਮਾਣੂ ਵੀ ਕਹਿ ਦਿੰਦੇ ਨਾ, ਮਰਦ ਮਾਣੂ, ਮਾਣੂਆਂ। ਤੇ ਮਰਦ ਮਾਣੂ ਇਤਬਾਰ ਦੇ ਯੋਗ ਨਹੀਂ ਹੁੰਦੇ। ਰਾਜਾ ਤੇਰਾ ਦਿਲ ਰੱਖਣ ਲਈ ਕਹਿ ਗਿਆ, ਪਰ ਝੰਡੇ ਹਿਲਾਉਣ ਤੇ ਉਸਨੇ ਕਦੇ ਘਰੇ ਨਹੀਂ ਆਉਣਾ, ਰੱਸੀ ਹਿਲਾਉਣ ਤੇ। ਜਦੋਂ ਰਾਜਾ ਸ਼ਿਕਾਰ ਕੋ ਖੇਡਦਾ ਹੋਵੇ ਤਾਂ ਉਹ ਕਿਸੇ ਗੱਲ ਵੱਲ ਧਿਆਨ ਨਹੀਂ ਦਿੰਦਾ। ਉਸਨੂੰ ਬੜਾ ਸ਼ੌਕ ਹੈ, ਜਨੂੰਨ ਹੈ ਸ਼ਿਕਾਰ ਦਾ। ਤਾਂ ਫਿਰ ਛੋਟੀ ਰਾਣੀ ਕਹਿਣ ਲੱਗੀ, ਤਾਂ ਫਿਰ ਅਜਮਾ ਕੇ ਵੇਖਾਂ। ਵੱਡੀ ਕਹਿਣ ਲੱਗੀ, ਤੇਰੀ ਮਰਜ਼ੀ ਏ, ਮੈਂ ਕੀ ਜਾਣਾ, ਤੇਰੀ ਉਸ ਨਾਲ ਕਿੰਨੀ ਕੁ ਬਣਦੀ ਏ, ਤੂੰ ਵੇਖ ਕਿ ਤੇਰੇ ਕਹੇ ਤੇ ਆਉਂਦਾ, ਤੇਰੇ ਨਾਲ ਵਾਅਦਾ ਕਰਕੇ ਗਿਆ। ਖੈਰ ਨਿੱਕੀ ਰਾਣੀ ਨੇ ਰਾਜੇ ਨੂੰ ਪਰਖਣ ਲਈ ਮਹਿਲ ਦੀ ਧੁਰ ਦੀ ਛੱਤ ਤੇ ਜਾ ਕੇ ਉਸ ਝੰਡੇ ਦੀ ਰੱਸੀ ਨੂੰ ਜ਼ੋਰ-ਜ਼ੋਰ ਨਾਲ ਹਿਲਾਇਆ। ਝੰਡਾ ਹਿਲਦੇ ਸਾਰ ਹੀ ਜਦ ਰਾਜੇ ਨੂੰ ਖਬਰ ਪਹੁੰਚ ਗਈ। ਉਹ ਸਮਝ ਗਿਆ ਕਿ ਰਾਣੀ ਬਿਮਾਰ ਹੈ, ਤਾਂ ਉਸ ਉਹਨੀ ਪੈਰੀਂ ਵਾਪਸ ਮਹਿਲ ਪਰਤ ਆਇਆ।
ਮਹਿਲ ਪੁੱਜਦੇ ਸਾਰ ਹੀ ਉਹ ਸਿੱਧਾ ਛੋਟੀ ਰਾਣੀ ਦੇ ਕਮਰੇ ਦੇ ਵਿੱਚ ਗਿਆ, ਰਣਵਾਸ ਦੇ ਵਿੱਚ। ਪਰ ਅੱਗੋਂ ਛੋਟੀ ਰਾਣੀ ਨੂੰ ਬਾਂਦੀਆਂ ਨਾਲ ਹੱਸਦੀ ਖੇਡਦੀ ਵੇਖ ਕੇ ਰਾਜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਮੈਂ ਤਾਂ ਝੰਡਾ ਹਿਲਦਾ ਵੇਖ ਕੇ ਘਬਰਾ ਗਿਆ, ਸਮਝਿਆ ਤੂੰ ਬਿਮਾਰ ਹੋ ਗਈ। ਛੋਟੀ ਰਾਣੀ ਕਹਿੰਦੀ, ਨਹੀਂ ਜੀ ਰਾਜਨ, ਮੈਂ ਤਾਂ ਤੁਹਾਨੂੰ ਪਰਤਾਇਆ ਸੀ, ਪਰਖਿਆ ਸੀ। ਪਤੀ ਦੇ ਪਰਤਾਵੇ ਲੈਣਾ ਠੀਕ ਨਹੀਂ ਹੁੰਦਾ। ਰਾਜੇ ਨੇ ਪਰੇਸ਼ਾਨੀ ਦੇ ਵਿੱਚ ਆਖਿਆ ਕਿ ਤੂੰ ਠੀਕ ਨਹੀਂ ਕੀਤਾ ਮੇਰਾ ਪਰਤਾਵਾ ਲੈ ਕੇ। ਖੈਰ ਦੋ ਚਾਰ ਦਿਨ ਰੁਕ ਕੇ ਫਿਰ ਰਾਜਾ ਸ਼ਿਕਾਰ ਲਈ ਜੰਗਲਾਂ ਨੂੰ ਨਿਕਲ ਗਿਆ। ਛੋਟੀ ਰਾਣੀ ਉਦਾਸ ਹੋ ਗਈ, ਉਸ ਨੂੰ ਆਪਣੇ ਆਪ ਤੋਂ ਡਰ ਜਿਹਾ ਆਉਣ ਲੱਗਾ। ਵੱਡੀ ਰਾਣੀ ਤਾਂ ਇਹੋ ਚਾਹੁੰਦੀ ਸੀ, ਸੋ ਉਸ ਨੇ ਛੋਟੀ ਰਾਣੀ ਦਾ ਵਿਸ਼ਵਾਸ ਜਤਾਉਣ ਲਈ ਆਖਿਆ, ਤੂੰ ਰਤਾ ਵੀ ਨਾ ਘਬਰਾ, ਮੈਂ ਜੋ ਤੇਰੇ ਕੋਲ ਹਾਂ। ਫਿਰ ਛੋਟੀ ਰਾਣੀ ਨੂੰ ਰਾਜੇ ਵੱਲ ਭੜਕਾਉਂਦੀ ਹੋਈ ਕਹਿਣ ਲੱਗੀ, ਵੇਖਿਆ ਈ ਮਰਦਾਂ ਦੇ ਚਾਲੇ, ਤੈਨੂੰ ਨਿੱਕੀ ਜਿਹੀ ਗੱਲ ਤੇ ਕਿੰਨੀਆਂ ਫਟਕਾਰਾਂ ਪਾ ਕੇ ਵੇਖਿਆ, ਇਹ ਵੀ ਨਹੀਂ ਸੋਚਿਆ ਕਿ ਤੇਰੇ ਪੈਰ ਭਾਰੀ ਨੇ, ਤੂੰ ਜਣੇਪੇ 'ਚ ਐਂ, ਝੱਟ ਤੇਰੀ ਲਾਹਪਾ ਕਰ ਦਿੱਤੀ। ਤੇ ਝੱਟ ਕੁ ਚੁੱਪ ਰਹਿ ਕੇ ਵੱਡੀ ਰਾਣੀ ਕਹਿਣ ਲੱਗੀ, ਹੁਣ ਤੂੰ ਲੱਖ ਪਈ ਝੰਡੇ ਝੁਲਾ, ਉਹਨੇ ਨਹੀਂ ਆਉਣਾ। ਛੋਟੀ ਰਾਣੀ ਫਿਰ ਤਿਲਮਿਲਾ ਉੱਠੀ, ਵੇਖਾਂਗੀ ਕਿਵੇਂ ਨਹੀਂ ਆਉਂਦਾ। ਉਹ ਦੌੜਦੀ ਹੋਈ ਉੱਤੇ ਛੱਤ ਤੇ ਗਈ ਤੇ ਫਿਰ ਉਸਨੇ ਝੰਡੇ ਦੀ ਰੱਸੀ ਖਿੱਚੀ ਤੇ ਝੰਡਾ ਹਿੱਲਣ ਲੱਗਾ। ਪਰ ਰਾਜੇ ਨੂੰ ਗਏ ਅਜੇ ਦੋ ਦਿਨ ਵੀ ਨਹੀਂ ਸੀ ਹੋਏ, ਉਹ ਖਬਰ ਮਿਲਦਿਆਂ ਸਾਰ ਉਹਨੀ ਪੈਰੀਂ ਫਿਰ ਵਾਪਸ ਮਹਿਲਾਂ ਨੂੰ ਪਰਤ ਲਿਆ। ਤੇ ਛੋਟੀ ਰਾਣੀ ਨੂੰ ਫਿਰ ਮਹਿਲ ਦੇ ਵਿੱਚ ਬਾਂਦੀਆਂ ਦਾਸੀਆਂ ਨਾਲ ਖੇਡਦਿਆਂ ਉਹ ਗੁੱਸੇ ਵਿੱਚ ਅੱਗ ਬਗੌਲਾ ਹੋ ਗਿਆ ਤੇ ਰਾਣੀ ਨੂੰ ਕਹਿਣ ਲੱਗਾ, ਤੂੰ ਰੋਜ਼ ਮੇਰੀਆਂ ਅਜ਼ਮਾਇਸ਼ਾਂ ਪਰਤਿਆਵੇ ਲੈਂਦੀ ਰਹੇਂਗੀ? ਮੈਂ ਤਾਂ ਤੈਨੂੰ ਸੁਚੱਜੀ ਤੇ ਗੁਣਵਾਨ ਸਮਝਦਾ ਸੀ, ਪਰ ਤੂੰ ਤਾਂ ਮੂਰਖ ਨਿਕਲੀ। ਹੁਣ ਤੂੰ ਬੇਸ਼ੱਕ ਝੰਡਾ ਹਿਲਾਉਂਦੀ ਰਹੀਂ, ਜਦੋਂ ਮੈਂ ਪਰਤਣਾ ਹੋਇਆ ਉਦੋਂ ਹੀ ਪਰਤਾਂਗਾ। ਤੇ ਅਗਲੇ ਦਿਨ ਇਹ ਕਹਿ ਕੇ ਰਾਜਾ ਫਿਰ ਸ਼ਿਕਾਰ ਨੂੰ ਨਿਕਲ ਗਿਆ। ਦੋ ਚਾਰ ਦਿਨ ਬਾਅਦ ਛੋਟੀ ਰਾਣੀ ਨੂੰ ਜਦੋਂ ਜਣੇਪਾ ਪੀੜਾਂ ਸ਼ੁਰੂ ਹੋਈਆਂ ਤਾਂ ਉਸਨੇ ਝੰਡਾ ਹਿਲਾਇਆ। ਰਾਜੇ ਨੂੰ ਖਬਰ ਹੋਈ, ਪਰ ਰਾਜੇ ਨੇ ਸਮਝਿਆ ਕਿ ਐਵੇਂ ਛੋਟੀ ਰਾਣੀ ਵਾਰ-ਵਾਰ ਅਜਮਾ ਰਹੀ ਹੈ, ਸੋ ਉਸਨੇ ਉੱਕਾ ਪਰਵਾਹ ਨਾ ਕੀਤੀ। ਛੋਟੀ ਰਾਣੀ ਨੇ ਬੇਸੁਰਤੀ ਦੇ ਵਿੱਚ ਇੱਕ ਬੱਚੇ ਨੂੰ ਜਨਮ ਦਿੱਤਾ, ਪਰ ਵੱਡੀ ਰਾਣੀ ਨੇ ਈਰਖਾ ਵਸ ਦਾਈ ਤੇ ਗੋਲੀਆਂ ਨਾਲ ਮਿਲ ਕੇ ਬੱਚੇ ਨੂੰ ਕੱਖਾਂ ਕਾਨਿਆਂ ਦੀ ਇੱਕ ਟੋਕਰੀ ਵਿੱਚ ਪਾ ਕੇ ਛੁਪਾ ਦਿੱਤਾ ਤੇ ਉਹਦੀ ਥਾਂ ਛੋਟੀ ਰਾਣੀ ਦੇ ਅੱਗੇ ਇੱਕ ਚੁੱਲ੍ਹ ਦਾ ਮੁੰਨਾ ਰੱਖ ਦਿੱਤਾ। ਅਖੇ ਇਸ ਨੇ ਇਹੋ ਕੁਝ ਜੰਮਿਆ ਤੇ ਮਹਿਲ ਵਿੱਚ ਇਹ ਗੱਲ ਫੈਲਾ ਦਿੱਤੀ ਤੇ ਮਗਰੋਂ ਮੌਕਾ ਤਾੜ ਕੇ ਉਹ ਟੋਕਰੀ ਦਰਿਆ ਦੇ ਵਿੱਚ ਰੁੜਾ ਦਿੱਤੀ। ਛੋਟੀ ਰਾਣੀ ਨੂੰ ਜਦੋਂ ਸੁਰਤ ਆਈ ਤਾਂ ਉਹ ਆਪਣੇ ਅੱਗੇ ਚੁੱਲ੍ਹ ਦਾ ਮੁੰਨਾ ਪਿਆ ਵੇਖ ਕੇ ਬੜੀ ਨਿਰਾਸ਼ ਹੋਈ, ਉਸ ਦਾ ਮਨ ਡੁੱਬਾ। ਤੇ ਜਦੋਂ ਰਾਜੇ ਨੂੰ ਖਬਰ ਮਿਲੀ ਤਾਂ ਉਸ ਕਿ ਉਸ ਦੀ ਛੋਟੀ ਰਾਣੀ ਨੇ ਚੁੱਲ੍ਹ ਦੇ ਮੁੰਨੇ ਨੂੰ ਜਨਮ ਦਿੱਤਾ ਤੇ ਬੜਾ ਸ਼ਰਮਸ਼ਾਰ ਹੋਇਆ ਤੇ ਕਈ ਦਿਨ ਛੋਟੀ ਰਾਣੀ ਦੇ ਮੱਥੇ ਨਾ ਲੱਗਾ। ਦਰਿਆ ਦੇ ਵਿੱਚ ਰੁੜਦੀ ਉਹ ਬੱਚੇ ਵਾਲੀ ਟੋਕਰੀ ਇੱਕ ਧੋਬਣ ਦੇ ਹੱਥ ਜਾ ਲੱਗੀ। ਉਹ ਦਰਿਆ ਦੇ ਕੱਪੜੇ ਦਰਿਆ ਦੇ ਕੰਢੇ ਕੱਪੜੇ ਧੋ ਰਹੀ ਸੀ ਧੋਬਣ, ਤੇ ਉਸਨੇ ਟੋਕਰੀ ਖੋਲ੍ਹੀ ਤਾਂ ਵਿੱਚੋਂ ਨਵਜਾਤ ਬੱਚਾ ਨਿਕਲਿਆ। ਧੋਬਣ ਦੰਗ ਰਹਿ ਗਈ। ਧੋਬਣ ਦੇ ਘਰੇ ਕੋਈ ਔਲਾਦ ਨਹੀਂ ਸੀ। ਉਸਨੇ ਬੱਚਾ ਚਾਦਰ 'ਚ ਵਲੇਟਿਆ ਤੇ ਧੋਬਣ ਰਾਜ ਘਰਾਣੇ ਦੇ ਕੱਪੜੇ ਵੀ ਧੋਂਦੀ ਸੀ, ਪਰ ਉਸਨੇ ਚਾਦਰ ਵੇਖ ਕੇ ਪਛਾਣ ਲਿਆ ਕਿ ਹੋਵੇ ਨਾ ਹੋਵੇ ਇਹ ਬੱਚਾ ਮਹਿਲਾਂ 'ਚੋਂ ਹੀ ਆਇਆ। ਫਿਰ ਜਦੋਂ ਧੋਬਣ ਨੇ ਸੁਣਿਆ ਕਿ ਛੋਟੀ ਰਾਣੀ ਨੇ ਚੁੱਲ੍ਹੇ ਦੇ ਮੁੰਨੇ ਨੂੰ ਜਨਮ ਦਿੱਤਾ ਤਾਂ ਉਹ ਅਸਲ ਗੱਲ ਸਮਝ ਗਈ।
ਪਰ ਡਰਦੀ ਚੁੱਪ ਕਰ ਗਈ ਕਿ ਇਹ ਬੱਚਾ ਰਾਣੀ ਦੇ ਹੀ ਹੋਇਆ। ਤੇ ਬੱਚਾ ਧੋਬਣ ਦੇ ਘਰ ਪਲਦਾ ਰਿਹਾ। ਉਸ ਬੱਚੇ ਦੀ ਰਾਜਕੁਮਾਰਾਂ ਵਾਂਗ ਉਸਨੇ ਪਰਵਰਿਸ਼ ਕੀਤੀ ਤੇ ਉਸ ਵਿੱਚ ਰਾਜਕੁਮਾਰਾਂ ਵਾਲਾ ਸਾਹਸ ਪੈਦਾ ਹੋਇਆ। ਧੋਬਣ ਨੇ ਉਸ ਨੂੰ ਹਰ ਤਰ੍ਹਾਂ ਦੀ ਸਿੱਖਿਆ ਦਿੱਤੀ, ਖਾਦ ਖੁਰਾਕ ਦਿੱਤੀ। ਧੋਬਣ ਨੇ ਸੋਚਿਆ ਕਿ ਜਦੋਂ ਬੱਚਾ ਜਵਾਨ ਹੋ ਜਾਏਗਾ ਤਾਂ ਸਾਰੀ ਗੱਲ ਤੋਂ ਉਸ ਨੂੰ ਜਾਣੂ ਕਰਵਾ ਦੇਵਾਂਗੀ ਤੇ ਰਾਜੇ ਕੋਲ ਭੇਜ ਦੇਵਾਂਗੀ। ਚਾਦਰ ਨੂੰ ਉਸਨੇ ਨਿਸ਼ਾਨੀ ਵਜੋਂ ਸੰਭਾਲ ਕੇ ਸੰਦੂਕ 'ਚ ਰੱਖ ਲਿਆ। ਖੈਰ, ਦਿਨ ਲੰਘਦੇ ਗਏ, ਵਕਤ ਚਲੋ ਚਾਲ ਚੱਲਦਾ ਗਿਆ ਤੇ ਜਦੋਂ ਬੱਚਾ ਜਵਾਨ ਹੋਇਆ ਤਾਂ ਉਸ ਦਾ ਚਿਹਰਾ ਮੋਹਰਾ ਤੇ ਕੱਦ ਕਾਠ ਦੀ ਝਾਲ ਨਹੀਂ ਸੀ ਝੱਲੀ ਜਾਂਦੀ, ਕਿਉਂਕਿ ਖੂਨ ਤਾਂ ਉਹ ਸ਼ਾਹੀ ਸੀਗਾ, ਰਾਜੇ ਰਾਣੀ ਦਾ ਖੂਨ ਸੀਗਾ। ਸੋ ਧੋਬਣ ਨੇ ਉਸ ਨੂੰ ਇੱਕ ਕਾਠ ਦਾ ਘੋੜਾ ਬਣਾ ਦਿੱਤਾ, ਜਿਸ ਦਾ ਚਿਹਰਾ ਮੋਹਰਾ ਤੇ ਕੱਦ ਕਾਠ ਬਿਲਕੁਲ ਅਸਲੀ ਘੋੜੇ ਵਰਗਾ ਸੀ। ਮੂੰਹ ਦੇ ਵਿੱਚ ਲਗਾਮ, ਉੱਪਰ ਬੈਠਣ ਲਈ ਕਾਠੀ, ਪੈਰਾਂ ਵਿੱਚ ਪਹੀਏ, ਜਿਸ ਕਰਕੇ ਉਹ ਰੇੜ ਰੋੜ ਕੇ ਹਰ ਥਾਂ ਉਸ ਨੂੰ ਲਿਜਾਇਆ ਜਾ ਸਕਦਾ ਸੀ। ਸ਼ਹਿਰ ਦੇ ਬਾਹਰ-ਬਾਹਰ ਇੱਕ ਤਲਾਅ ਸੀ, ਜਿੱਥੇ ਰਾਜੇ ਦੇ ਹੋਰ ਘੋੜੇ ਰੋਜ਼ ਨੇਮ ਨਾਲ ਪਾਣੀ ਪੀਣ ਆਉਂਦੇ। ਧੋਬਣ ਨੇ ਰਾਜਕੁਮਾਰ ਨੂੰ ਕੋਈ ਗੱਲ ਸਮਝਾ ਕੇ ਉਸ ਤਲਾਬ ਦੇ ਕੰਢੇ ਭੇਜ ਦਿੱਤਾ। ਰਾਜਕੁਮਾਰ ਦਾ ਕਾਠ ਦਾ ਘੋੜਾ ਉਸੇ ਤਰ੍ਹਾਂ ਉਹ ਰੇੜਦਾ ਰੇੜਦਾ ਹੋਇਆ ਆਪਣੇ ਘੋੜੇ ਨੂੰ ਲੈ ਕੇ ਤਲਾਬ ਤੇ ਜਾ ਪੁੱਜਾ। ਜਦੋਂ ਰਾਜੇ ਦੇ ਘੋੜੇ ਪਾਣੀ ਪੀਣ ਲਈ ਆਉਂਦੇ ਦੂਰੋਂ ਵਿਖਾਈ ਦਿੱਤੇ ਤਾਂ ਰਾਜਕੁਮਾਰ ਨੇ ਆਪਣਾ ਕਾਠ ਦਾ ਘੋੜਾ ਪਾਣੀ ਵਿੱਚ ਘੁਮਾਇਆ, ਜਿਸ ਨਾਲ ਸਾਰਾ ਤਲਾਅ ਦਾ ਪਾਣੀ ਗੰਧਲਾ ਹੋ ਗਿਆ, ਕਿਉਂਕਿ ਉਹਦੇ ਨੀਚੇ ਪਹੀਏ ਲੱਗੇ ਸੀ। ਰਾਜੇ ਦੇ ਘੋੜਿਆਂ ਨੇ ਚੱਜ ਨਾਲ ਪਾਣੀ ਨਾ ਪੀਤਾ ਤੇ ਅਗਲੇ ਦਿਨ ਜਦੋਂ ਰਾਜੇ ਦੇ ਨੌਕਰ ਘੋੜਿਆਂ ਨੂੰ ਪਾਣੀ ਪਿਆਣ ਆਏ ਤਾਂ ਰਾਜਕੁਮਾਰ ਵੀ ਆਪਣੇ ਕਾਠ ਦੇ ਘੋੜੇ ਸਮੇਤ ਪਹਿਲਾਂ ਹੀ ਉੱਥੇ ਮੌਜੂਦ ਸੀ ਤਲਾਅ ਤੇ। ਤੇ ਰਾਜਕੁਮਾਰ ਉਸ ਕਾਠ ਦੇ ਘੋੜੇ ਨੂੰ ਪਿਆ- ਪਾਣੀ ਪਿਆਉਂਦਾ ਗੁਣਗੁਣਾ ਰਿਹਾ ਸੀ, ਮੇਰੇ ਘੋੜੇ ਪੀ ਲੈ ਪਾਣੀ, ਅਸਾਂ ਦੋਹਾਂ ਦੀ ਇੱਕੋ ਕਹਾਣੀ, ਜੇ ਤੂੰ ਕਾਠ ਦਾ ਤਾਂ ਮੈਂ ਵੀ ਜਾਇਆ ਰਾਠ ਦਾ, ਤੇ ਸਾਡੀ ਕਦਰ ਕਿਸੇ ਨਾ ਜਾਣੀ। ਮੇਰੇ ਘੋੜੇ ਪੀ ਲੈ ਪਾਣੀ, ਤੇਰੀ ਮੇਰੀ ਇੱਕੋ ਕਹਾਣੀ, ਜੇ ਤੂੰ ਕਾਠ ਦਾ ਜਾਇਆ ਮੈਂ ਵੀ ਰਾਠ ਦਾ ਜਾਇਆ, ਪਰ ਸਾਡੀ ਕਿਸੇ ਕਦਰ ਨਾ ਜਾਣੀ। ਸੋ ਉਸਨੇ ਕਾਠ ਦੇ ਘੋੜੇ ਨੂੰ ਫਿਰ ਪਾਣੀ ਦੇ ਵਿੱਚ ਘੁਮਾ ਕੇ ਪਾਣੀ ਗੰਧਲਾ ਕਰ ਦਿੱਤਾ। ਘੋੜਿਆਂ ਨੇ ਫਿਰ ਪਾਣੀ ਪੀਣ ਤੋਂ ਮੂੰਹ ਫੇਰ ਲਿਆ, ਕਿਉਂਕਿ ਬੜਾ ਸੁਥਰਾ ਜਾਨਵਰ ਹੈ ਘੋੜਾ। ਤੇ ਰਾਜੇ ਦੇ ਨੌਕਰਾਂ ਨੇ ਰਾਜਕੁਮਾਰ ਨੂੰ ਡਾਂਟਿਆ, ਪਰ ਰਾਜਕੁਮਾਰ ਨੇ ਉਹਨਾਂ ਦੀ ਉੱਕਾ ਪਰਵਾਹ ਨਾ ਕੀਤੀ ਤੇ ਆਪਣੇ ਕੰਮ ਦੇ ਵਿੱਚ ਇਸੇ ਤਰ੍ਹਾਂ ਇਹ ਕਹਾਣੀ ਬੋਲਦਾ ਗੁਣਗੁਣਾਉਂਦਾ ਰਿਹਾ। ਤੇ ਤੀਜੇ ਦਿਨ ਵੀ ਇਉਂ ਹੋਇਆ। ਆਖਰ ਨੌਕਰਾਂ ਨੇ ਉਸ ਨਾਲ ਉਲਝਣ ਦੀ ਬਜਾਏ ਸਾਰੀ ਗੱਲ ਰਾਜੇ ਨੂੰ ਦੱਸੀ ਕਿ ਤਿੰਨ ਦਿਨ ਹੋ ਗਏ, ਇੱਕ ਸੋਹਣਾ ਸੱਖਾ ਸੁਨੱਖਾ ਨੌਜਵਾਨ ਇੱਕ ਕਾਠ ਦਾ ਵੱਡਾ ਘੋੜਾ ਲੈ ਕੇ ਪਾਣੀ ਗੰਧਲਾ ਕਰ ਜਾਂਦਾ ਤੇ ਸ਼ਾਹੀ ਘੋੜੇ ਪਾਣੀ ਨਹੀਂ ਪੀਂਦੇ। ਇਹ ਗੱਲ ਸੁਣ ਕੇ ਰਾਜਾ ਰੋਹ ਦੇ ਵਿੱਚ ਆਇਆ ਤੇ ਅਗਲੇ ਦਿਨ ਗੁੱਸੇ ਦੇ ਵਿੱਚ ਭੁੜਕਦਾ ਹੋਇਆ ਘੋੜਿਆਂ ਸਮੇਤ ਖੁਦ ਤਲਾਅ ਤੇ ਪੁੱਜਾ ਤੇ ਅੱਗੇ ਰਾਜਕੁਮਾਰ ਕਾਠ ਦੇ ਘੋੜੇ ਸਮੇਤ ਉੱਥੇ ਖੜਾ ਸੀ। ਤੇ ਰਾਜੇ ਨੂੰ ਆਉਂਦਿਆਂ ਵੇਖ ਕੇ, ਜਿਸ ਤਰ੍ਹਾਂ ਉਸ ਦੀ ਮਾਂ ਧੋਬਣ ਨੇ ਦੱਸਿਆ ਸੀ, ਉਹ ਰਾਜਕੁਮਾਰ ਨੇ ਕਾਠ ਦੇ ਘੋੜੇ ਨੂੰ ਪੁਚਕਾਰਿਆ, ਤਲਾਅ 'ਚ ਪਾਣੀ ਦੇ ਲਈ ਵਾੜਿਆ ਤੇ ਬੋਲਣ ਲੱਗਿਆ, ਪੀ ਲਾ ਕਾਠੇ ਪੀ ਲਾ ਪਾਣੀ, ਤੇਰੀ ਮੇਰੀ ਇੱਕੋ ਕਹਾਣੀ, ਜੇ ਤੂੰ ਕਾਠ ਦਾ ਮੈਂ ਜਾਇਆ ਰਾਠ ਦਾ, ਸਾਡੀ ਕਦਰ ਕਿਸੇ ਨਾ ਜਾਣੀ।
ਰਾਜਾ ਘੂਰਦਾ ਹੋਇਆ ਰਾਜਕੁਮਾਰ ਕੋਲ ਆਇਆ ਤੇ ਕਹਿਣ ਲੱਗਾ, ਓਏ ਮੂਰਖ, ਕਦੇ ਕਾਠ ਦੇ ਘੋੜੇ ਵੀ ਪਾਣੀ ਪੀਂਦੇ ਆ? ਤੂੰ ਐਵੇਂ ਪਾਣੀ ਗੰਧਲਾ ਕਰ ਰਿਹਾ, ਚੱਲ ਇਸ ਖਿਡੌਣੇ ਨੂੰ ਬਾਹਰ ਕੱਢ। ਰਾਜਕੁਮਾਰ ਚੁੱਪਚਾਪ ਰਾਜੇ ਵੱਲ ਵੇਖਦਾ ਰਿਹਾ। ਤੂੰ ਬੋਲਦਾ ਕਿਉਂ ਨਹੀਂ? ਰਾਜੇ ਨੇ ਉਸ ਗੱਭਰੂ ਨੂੰ ਝਿੜਕਿਆ। ਕਿਉਂ ਟਿਕ ਟਿਕ ਵੇਖੀ ਜਾ ਰਿਹਾ ਮੂਰਖ? ਮੈਂ ਇਸ ਦਾ ਰਾਜਾ, ਤੈਨੂੰ ਰਤਾ ਭਰ ਵੀ ਇਸ ਦਾ ਇਲਮ ਨਹੀਂ। ਤੇ ਉਹ ਰਾਜਕੁਮਾਰ ਬੋਲਿਆ ਵਿਅੰਗ ਦੇ ਨਾਲ ਕਿ ਜਿਸ ਮੁਲਕ ਵਿੱਚ ਹਰ ਗੱਲ ਪੁੱਠੀ ਹੋਵੇ, ਉੱਥੇ ਕਾਠ ਦੇ ਘੋੜੇ ਪਾਣੀ ਕਿਉਂ ਨਹੀਂ ਪੀਣਗੇ? ਰਾਜਕੁਮਾਰ ਬੋਲਿਆ, ਰਾਜਾ ਬੋਲਿਆ, ਕੀ ਗੱਲ ਤੇਰੀ, ਇਸ ਦਾ ਕੀ ਮਤਲਬ ਕਿ ਇਸ ਰਾਜ ਦੇ ਵਿੱਚ ਹਰ ਗੱਲ ਪੁੱਠੀ ਹੈ? ਰਾਜਕੁਮਾਰ ਬੋਲਿਆ, ਮਹਾਰਾਜ, ਜਿਸ ਮੁਲਕ ਦੇ ਵਿੱਚ ਤੀਵੀਆਂ ਚੁੱਲ੍ਹ ਦੇ ਮੁੰਨੇ ਜੰਮਣ, ਚੁੱਲ੍ਹ ਪਤਾ ਨਹੀਂ ਕੀ ਚੀਜ਼ ਨੂੰ ਕਿਹਾ ਗਿਆ, ਜਿਸ ਮੁਲਕ ਦੇ ਵਿੱਚ ਤੀਵੀਆਂ ਬੱਚਿਆਂ ਦੀ ਬਜਾਏ ਚੁੱਲ੍ਹ ਦੇ ਮੁੰਨੇ ਜੰਮਣ, ਉੱਥੇ ਕਾਠ ਦਾ ਘੋੜਾ ਪਾਣੀ ਕਿਉਂ ਨਹੀਂ ਪੀ ਸਕਦਾ? ਜਦੋਂ ਇੱਕ ਔਰਤ ਇੱਕ ਬੱਚੇ ਦੀ ਬਜਾਏ ਚੁੱਲ੍ਹ ਦਾ ਮੁੰਨਾ ਜੰਮ ਸਕਦੀ ਹੈ ਤੇ ਫਿਰ ਕਾਠ ਦਾ ਘੋੜਾ ਪਾਣੀ ਕਿਉਂ ਨਹੀਂ ਪੀ ਸਕਦਾ? ਕਿਉਂਕਿ ਇਸ ਇੱਥੇ ਤੇ ਜੱਗੋਂ ਤੇਰਵੀਂ ਆਉਂਦੀਆਂ ਨੇ ਇਸ ਰਾਜ ਭਾਗ 'ਚ। ਤੇ ਰਾਜੇ ਨੇ ਕ੍ਰੋਧ ਨਾਲ ਆਖਿਆ, ਤੂੰ ਕੌਣ ਹੈ ਮੈਨੂੰ ਮੱਤਾਂ ਦੇਣ ਵਾਲਾ? ਤੇ ਰਾਜਕੁਮਾਰ ਨੇ ਆਖਿਆ, ਮੈਂ ਸ਼ਾਹੀ ਧੋਬੀ ਦਾ ਲੜਕਾ। ਰਾਜਕੁਮਾਰ ਨੇ ਉਸੇ ਤਰ੍ਹਾਂ ਆਖਿਆ ਜਿਵੇਂ ਧੋਬਣ ਨੇ ਉਸ ਨੂੰ ਸਮਝਾਇਆ ਸੀ। ਜਰਾ ਸੋਚ ਖਾਂ, ਤੀਵੀਂ ਬੱਚਾ ਜਣਦੀ ਹੁੰਦੀ ਏ ਜਾਂ ਚੁੱਲ੍ਹ ਦਾ ਮੁੰਨਾ? ਇਹ ਗੱਲ ਕਹਿੰਦਾ ਰਾਜਕੁਮਾਰ ਘਰ ਵੱਲ ਨੂੰ ਦੌੜ ਪਿਆ। ਰਾਜਾ ਹੈਰਾਨ ਹੋਇਆ ਤੇ ਉਸ ਦਾ ਪਿੱਛਾ ਕਰਦਾ ਹੋਇਆ ਉਸ ਦੇ ਘਰੇ ਆ ਗਿਆ। ਉਹ ਸੋਚਦਾ ਸੀ ਕਿ ਮੁੰਡਾ ਤਾਂ ਠੀਕ ਹੀ ਕਹਿੰਦਾ, ਤੀਵੀਆਂ ਬੱਚੇ ਜਣਦੀਆਂ ਨੇ, ਚੁੱਲ੍ਹ ਦੇ ਮੁੰਨੇ ਥੋੜ੍ਹੀ ਜਣਦੀਆਂ ਨੇ, ਜ਼ਰੂਰ ਮੇਰੇ ਨਾਲ ਠੱਗੀ ਹੋਈ ਹੈ। ਖੈਰ, ਸ਼ਾਹੀ ਧੋਬਣ ਨੇ ਰਾਜਕੁਮਾਰ ਤੇ ਉਸ ਦੇ ਪਿੱਛੇ ਆਉਂਦੇ ਰਾਜੇ ਨੂੰ ਜਦੋਂ ਵੇਖਿਆ ਤੇ ਉਸਨੇ ਰਾਜੇ ਦਾ ਸਵਾਗਤ ਕੀਤਾ ਤੇ ਫਿਰ ਆਦਰ ਨਾਲ ਉਸਨੇ ਰਾਜੇ ਨੂੰ ਆਪਣੇ ਵਿਹੜੇ 'ਚ ਬਹਾਇਆ। ਤੇ ਰਾਜੇ ਨੇ ਪੁੱਛਿਆ, ਚੁੱਲ੍ਹ ਦੇ ਮੁੰਨੇ ਦਾ ਕੀ ਭੇਦ ਹੈ ਜਿਹੜਾ ਤੇਰਾ ਬੱਚਾ ਕਹਿ ਰਿਹਾ? ਤਾਂ ਧੋਬਣ ਬੋਲੀ, ਇਹ ਤਾਂ ਮੈਂ ਨਹੀਂ ਜਾਣਦੀ, ਪਰ ਇਹ ਜਾਣਦੀ ਹਾਂ ਕਿ ਇਹ ਰਾਜਕੁਮਾਰ ਤੁਹਾਡਾ ਬੇਟਾ ਹੈ। ਰਾਜੇ ਨੇ ਹੈਰਾਨ ਹੋ ਕੇ ਪੁੱਛਿਆ, ਉਹ ਕਿਵੇਂ, ਕੋਈ ਸਬੂਤ? ਤਾਂ ਧੋਬਣ ਅੰਦਰੋਂ ਸੰਦੂਕ ਚੋਂ ਉਹ ਪੁਰਾਣੀ ਚਾਦਰ ਕੱਢ ਲਿਆਈ ਜਿਸ ਚਾਦਰ ਦੇ ਵਿੱਚ ਪਾ ਕੇ ਉਸ ਬੱਚੇ ਨੂੰ ਦਰਿਆ 'ਚ ਰੋੜ੍ਹਿਆ ਗਿਆ ਸੀ ਰਾਜੇ ਦੀ ਗੈਰ ਹਾਜ਼ਰੀ 'ਚ। ਉਹ ਬੋਲੀ, ਇਹ ਬੱਚਾ ਪੰਦਰਾਂ ਕੁ ਵਰ੍ਹੇ ਪਹਿਲਾਂ ਮੈਨੂੰ ਦਰਿਆ ਦੇ ਵਿੱਚ ਟੋਕਰੀ ਦੇ ਵਿੱਚ ਰੁੜਦਾ ਜਾਂਦਾ ਮਿਲਿਆ ਸੀ। ਟੋਕਰੇ 'ਚ ਪਿਆ ਸੀ ਤੇ ਇਹ ਚਾਦਰ ਵਿੱਚ ਵਲੇਟਿਆ ਹੋਇਆ ਸੀ। ਇਸ ਚਾਦਰ ਦੇ ਉੱਤੇ ਰਾਜ ਮਹਿਲ ਦੀ ਮੋਹਰ ਆ, ਪਛਾਣ ਲਓ। ਰਾਜੇ ਨੇ ਚਾਦਰ ਤੇ ਲੱਗੀ ਮੋਹਰ ਪਛਾਣੀ ਤੇ ਉਸ ਦੀ ਚਾਦਰ ਦੀ ਸ਼ਨਾਖਤ ਵੀ ਕੀਤੀ ਪੁਰਾਣੇ ਹੋਣ ਦੀ ਕਿ ਵਾਕਈ ਇੰਨੀ ਪੁਰਾਣੀ ਹੋ ਸਕਦੀ ਹੈ। ਤੇ ਇਹ ਵੀ ਪਹਿਚਾਣਿਆ ਕਿ ਇਹ ਰਾਜ ਮਹਿਲ ਦੀ ਚਾਦਰ ਹੈ ਰਣਵਾਸ ਦੀ, ਜਿੱਥੇ ਰਾਣੀਆਂ ਰਹਿੰਦੀਆਂ ਨੇ। ਸੋ ਰਾਜੇ ਨੇ ਚਾਦਰ ਤੇ ਲੱਗੀ ਸ਼ਾਹੀ ਮੋਹਰ ਪਛਾਣੀ ਤੇ ਇਸ ਦੇ ਚਾਲ ਢਾਲ ਤੇ ਨੈਣ ਨਕਸ਼ ਵੀ ਰਾਜਨ ਤੁਹਾਡੇ ਤੇ ਨੇ, ਤੇ ਇਸ ਵਾਸਤੇ ਇਹ ਰਾਜਕੁਮਾਰ, ਇਸ ਵਿੱਚ ਰਾਜਕੁਮਾਰ ਵਾਲੇ ਸਾਰੇ ਵਸਫ ਨੇ। ਧੋਬਣ ਨੇ ਆਖਿਆ। ਰਾਜਾ ਬੋਲਿਆ, ਪਰ ਇਹ ਹੋਇਆ ਕਿਵੇਂ?
ਰਾਣੀ ਕਹਿ ਧੋਬਣ ਕਹਿਣ ਲੱਗੀ, ਇਹ ਤਾਂ ਮਹਿਲ ਦੀਆਂ ਦਾਈਆਂ ਤੇ ਗੋਲੀਆਂ ਜਾਣਨ, ਤੁਸੀਂ ਅਗਲੀ ਤਹਿਕੀਕਾਤ ਮਹਿਲ ਦੀ ਸ਼ਾਹੀ ਦਾਈ ਤੇ ਗੋਲੀਆਂ ਤੋਂ ਕਰ ਲਓ, ਸੱਚ ਉਹ ਤੁਹਾਡੇ ਸਾਹਮਣੇ ਲਿਆਉਣਗੀਆਂ, ਮੈਂ ਇਸ ਤੋਂ ਵੱਧ ਕੁਝ ਨਹੀਂ ਜਾਣਦੀ। ਉਹ ਰਾਜਕੁਮਾਰ ਨੂੰ ਲੈ ਕੇ ਰਾਜ ਮਹਿਲ ਦੇ ਵਿੱਚ ਗਿਆ ਤੇ ਉਸਨੇ ਵੱਡੀ ਰਾਣੀ ਨੂੰ ਧਮਕਾਇਆ ਤੇ ਸਾਰੀ ਸੱਚੀ ਗੱਲ ਫਿਰ ਵੱਡੀ ਰਾਣੀ ਨੇ ਉਗਲ ਦਿੱਤੀ ਤੇ ਰਾਜੇ ਨੇ ਵੱਡੀ ਰਾਣੀ ਨੂੰ ਦੇਸ਼ ਨਿਕਾਲਾ ਦਿੱਤਾ ਤੇ ਛੋਟੀ ਰਾਣੀ ਮੁੜ ਕੇ ਵਸਣ ਰਸਣ ਲੱਗੀ। ਇਹ ਸੀ ਕਹਾਣੀ ਕਾਠ ਦਾ ਘੋੜਾ। ਅੱਗੇ ਇਸ ਤਰ੍ਹਾਂ ਦੀਆਂ ਲੋਕ ਸਿਆਣਪਾਂ ਹੁੰਦੀਆਂ ਸੀ, ਕਿਉਂਕਿ ਉਸ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੁੱਝ ਹੁੰਦੀ ਸੀ ਤੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਕੜੀ ਹੁੰਦੀ ਸੀ ਜਿੱਥੋਂ ਕਿਸੇ ਚੀਜ਼ ਦੀ ਸ਼ਨਾਖਤ ਹੋ ਜਾਂਦੀ ਹੈ। ਕਿਉਂਕਿ ਵੈਸੇ ਵੀ ਸ਼ਾਹੀ ਖਾਨਦਾਨ ਜਾਂ ਬੰਦੇ ਕੁਛ ਵੀ ਤੁਸੀਂ ਦੇਖੋ, ਕਿਸੇ ਵੀ ਜਾਤ ਵਿਸ਼ੇਸ਼ ਦਾ ਹੋਵੇ ਬੰਦਾ, ਉਸ ਦਾ ਪਹਿਨਣ ਪਚਰਨ ਦਾ ਤਰੀਕਾ, ਉਸ ਦਾ ਖਾਣ ਪਾਣ, ਉਸ ਦਾ ਕੱਦ ਕਾਠ, ਉਸ ਦੀ ਦੇਖਣੀ ਪਾਖਣੀ ਤੋਂ ਉਸ ਦੇ ਪਿਛੋਕੜ ਦਾ ਪਤਾ ਲੱਗ ਜਾਂਦਾ ਹੈ। ਜੈਨੇਟਿਕਲੀ ਵੀ ਇਹ ਚੀਜ਼ਾਂ ਖਾਨਦਾਨੀ ਤੌਰ ਤੇ ਵੀ ਹੁੰਦੀਆਂ ਨੇ। ਸੋ ਇਸ ਸਿਲਸਿਲੇ ਦੇ ਵਿੱਚ ਇਹਨਾਂ ਲੋਕ ਕਹਾਣੀਆਂ ਦੇ ਵਿੱਚ, ਕਿਉਂਕਿ ਪਤਾ ਨਹੀਂ ਦੋ ਸੌ ਸਾਲ, ਚਾਰ ਸੌ ਸਾਲ, ਅੱਠ ਸੌ ਸਾਲ ਇਹ ਪੁਰਾਣੀਆਂ ਕਹਾਣੀਆਂ ਨੇ, ਇਹ ਸੀਨਾ ਬਸੀਨਾ ਇਸੇ ਤਰ੍ਹਾਂ ਚੱਲਦੀਆਂ ਆਉਂਦੀਆਂ ਨੇ, ਕਿਉਂਕਿ ਰਾਜ ਭਾਗ ਦੇ ਵਿੱਚ ਅੱਗੇ ਵੀ ਇਹ ਕੁਛ ਹੁੰਦਾ ਸੀ। ਈਵਨ ਗੁਰੂ ਪਰਿਵਾਰਾਂ 'ਚ ਵੀ ਇਹ ਕੁਛ ਹੁੰਦਾ ਰਿਹਾ। ਕਿਸ ਤਰ੍ਹਾਂ ਹੁਣ ਗੁਰੂ ਪਰਿਵਾਰਾਂ 'ਚ ਵੀ ਉਹ ਮਿਹਣੇ ਸੀ, ਕਿੰਨੀਆਂ ਕੁਛ ਆਪਾਂ ਚੀਜ਼ਾਂ ਵੇਖਦੇ ਹਾਂ, ਹੈ ਨਾ, ਜਦੋਂ ਬਾਬਾ ਬੁੱਢਾ ਜੀ ਫਿਰ ਵਰ ਦਿੰਦੇ ਨੇ ਗੰਢੇ ਮਿੱਸੀ ਰੋਟੀ ਦਾ ਜਾਂ ਹੋਰ ਚੀਜ਼ਾਂ। ਸੋ ਇਹ ਰਾਜ ਪਰਿਵਾਰਾਂ 'ਚ ਵੀ ਹੋਇਆ, ਔਰੰਗਜ਼ੇਬ ਦੇ ਜਾਂ ਈਵਨ ਵਿਸ਼ਵ ਭਰ ਦੇ ਵੱਡੇ ਦਰਬਾਰਾਂ 'ਚ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਜਾਂ ਇਸ ਤਰ੍ਹਾਂ ਦੀ ਘਰੇਲੂ ਖਿੱਚੋਤਾਣ ਜਿਵੇਂ ਆਮ ਲੋਕਾਂ 'ਚ ਹੁੰਦੀ ਹੈ, ਚੱਲਦੀ ਆਈ ਹੈ। ਮਹਾਰਾਜਾ ਰਣਜੀਤ ਸਿੰਘ ਦੇ ਜਾਂ ਹੋਰ ਸਿੱਖ ਰਾਜਿਆਂ ਦੇ ਰਾਜ ਭਾਗ 'ਚ ਕੀ ਸਾਜ਼ਿਸ਼ਾਂ ਹੁੰਦੀਆਂ ਰਹੀਆਂ, ਪਰ ਇਹਨਾਂ ਦੇ ਵਿੱਚ ਕੁਝ ਸੁਚੇਤ ਲੋਕ ਹੁੰਦੇ ਨੇ ਜਿਹੜੇ ਉਸ ਦੇ ਵਿੱਚੋਂ ਕੋਈ ਚੀਜ਼ ਚੁੱਕ ਕੇ ਉਹ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਇਸ ਦੇ ਨੂੰ ਕਿਵੇਂ ਬਚਿਆ ਜਾ ਸਕਦਾ। ਇਸ ਦੇ ਵਿੱਚ ਹਲਕੇ ਮਨੋਰੰਜਨ ਦੇ ਨਾਲ ਇੱਕ ਸਿੱਖਿਆ ਵੀ ਦਿੱਤੀ ਹੋਈ ਹੈ ਕਿ ਜੇ ਤੁਸੀਂ ਕੋਈ ਪਾਪ ਕਰੋਗੇ, ਜਿਵੇਂ ਵੱਡੀ ਰਾਣੀ ਨੇ ਕੀਤਾ, ਕਿ ਆਖਰ ਨੂੰ ਉਸ ਨੂੰ ਫਿਰ ਸਜ਼ਾ ਮਿਲਣੀ ਹੈ। ਦੇਰ ਹੋ ਸਕਦੀ ਹੈ ਪਰ ਹਨੇਰ ਨਹੀਂ ਹੋ ਸਕਦਾ। ਸੋ ਇਸ ਕਰਕੇ ਇਸ ਦੇ ਵਿੱਚ ਸੱਚ ਤੇ ਚੱਲਣ ਦਾ ਅਮਲ ਸਮਝਾਇਆ ਗਿਆ ਤੇ ਸੱਚ ਤੇ ਪਹਿਰੇਦਾਰੀ ਕਰਨ ਦੀ ਗੱਲ ਕੀਤੀ ਗਈ ਹੈ। ਇੱਕ ਲੌਜਿਕ ਦਿੱਤਾ ਗਿਆ ਕਿ ਆਪਣੀ ਜ਼ਿੰਦਗੀ ਦੀ ਲੜਾਈ ਕਿਵੇਂ ਲੜਨੀ ਹੈ। ਸੋ ਇਹ ਸੀ ਲੋਕ ਕਹਾਣੀ ਕਾਠ ਦਾ ਘੋੜਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਗੱਲਬਾਤ ਹੁੰਦੀ ਹੈ, ਲਾਈਵ ਪ੍ਰੋਗਰਾਮ ਹੁੰਦਾ ਆਪਣਾ। ਸੋ ਇਸ ਲਾਈਵ ਪ੍ਰੋਗਰਾਮਾਂ ਦੇ ਲਿੰਕ ਤੇ ਕੁਛ ਆਪਣੇ ਵੀਡੀਓਜ਼ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਇਸੇ ਹੀ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ, ਇੰਡੀਆ ਸਟੂਡੀਓ ਦਾ ਮੇਰਾ ਸੰਪਰਕ ਨੰਬਰ ਵੀ ਇਹੀ ਹੈ।
ਤੇ ਇਸ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਲਾਈਵ ਕਾਲ ਵੀ ਕਰ ਸਕਦੇ ਹੋ। ਇਹ ਕਹਾਣੀਆਂ ਆਪਣੇ ਕਹਾਣੀ ਭਾਗ ਦੇ ਵਿੱਚ ਹੁੰਦੀਆਂ ਨੇ ਪਲੇਲਿਸਟ ਦੇ ਵਿੱਚ, ਉੱਥੋਂ ਤੁਸੀਂ ਪਹਿਲੀਆਂ ਤੇ ਮੌਜੂਦਾ ਕਹਾਣੀਆਂ ਸੁਣ ਸਕਦੇ ਹੋ ਤੇ ਅੱਗੇ ਸ਼ੇਅਰ ਤੇ ਸਾਂਝੀਆਂ ਵੀ ਜ਼ਰੂਰ ਕਰੋ। ਖਾਸ ਕਰਕੇ ਬੱਚਿਆਂ ਨੂੰ ਇਹ ਕਹਾਣੀਆਂ ਬਹੁਤ ਅੱਛੀਆਂ ਲੱਗਦੀਆਂ ਨੇ। ਸੋ ਇਹ ਸੀ ਕਹਾਣੀ ਕਾਠ ਦਾ ਘੋੜਾ, ਲੋਕ ਕਹਾਣੀ ਜਿਸ ਦਾ ਕੋਈ ਲੇਖਕ ਨਹੀਂ ਹੈ।